ਬੇਟਾ, ਅੱਜ ਆਪਾਂ ਫੇਰ ਦੁਬਾਰਾ ਪ੍ਰਕਾਸ਼ ਦਾ ਅਪਵਰਤਨ ਕਰ ਰਹੇ ਹਾਂ। ਇਹ ਕਿਰਿਆ ਆਪਾਂ ਪਹਿਲਾਂ ਵੀ ਕਰ ਚੁੱਕੇ ਹਾਂ, ਜੋ ਕਿ ਅਸੀਂ ਕੰਚ ਦੀ ਸਲੈਬ ਦੇ ਵਿੱਚ ਕੀਤੀ ਸੀ, ਜੋ ਕਿ ਅਸੀਂ ਅਧਿਆਏ ਦਸ ਦੇ ਵਿੱਚ ਪ੍ਰਕਾਸ਼ ਦੇ ਵਿੱਚ ਕੀਤੀ ਸੀ। ਅੱਜ ਅਸੀਂ ਪ੍ਰਕਾਸ਼ ਦਾ ਅਪਵਰਤਨ ਕੰਚ ਦੀ ਸਲੈਬ ਦੇ ਵਿੱਚੋਂ ਪ੍ਰਿਜ਼ਮ ਰਾਹੀਂ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਤੁਹਾਡੇ ਸਾਹਮਣੇ ਇਹ ਇੱਕ ਪ੍ਰਿਜ਼ਮ ਪਿਆ। ਇਹ ਪ੍ਰਿਜ਼ਮ ਕਿਸ ਤਰ੍ਹਾਂ ਦਾ ਹੈ, ਇਹਦੇ ਵਿੱਚੋਂ ਵੀ ਅਸੀਂ ਪ੍ਰਕਾਸ਼ ਦੇ ਅਪਵਰਤਨ ਦੇ ਬਾਰੇ ਪੜ੍ਹਾਂਗੇ। ਤੁਸੀਂ ਜੇਕਰ ਤੁਸੀਂ ਧਿਆਨ ਨਾਲ ਦੇਖੋਗੇ ਤਾਂ ਇਸ ਦੇ ਦੋ ਭੁਜੀ ਆਧਾਰ ਨੇ। ਪਹਿਲਾ ਆ, ਜਿਵੇਂ ਕਿ ਤੁਸੀਂ ਇੱਦਾਂ ਇੱਦਾਂ ਰੱਖ ਸਕਦੇ ਹੋ, ਦੂਸਰਾ ਆਪਣੇ ਕੋਲੇ ਇਸ ਨੂੰ ਇਸ ਤਰ੍ਹਾਂ ਰੱਖ ਸਕਦੇ ਹੋ। ਤਾਂ ਇਸ ਤੋਂ ਬਾਅਦ ਆਪਣੇ ਕੋਲ ਕੀ ਹੈ? ਇਸ ਦੇ ਵਿੱਚ ਤਿੰਨ ਆਇਤਾਕਾਰ ਪਾਸੇ ਦੀ ਸਤਹਾਂ, ਜਿਵੇਂ ਕਿ ਆ ਸੀ, ਜਿਵੇਂ ਕਿ ਆਪਣੇ ਕੋਲ ਆ ਆ ਹੋ ਗਿਆ, ਆਪਣੇ ਕੋਲੇ ਆ ਹੋ ਗਿਆ। ਤੇ ਤੁਸੀਂ ਦੇਖੋਗੇ ਕਿ ਇਹਨਾਂ ਦੋਵਾਂ ਸਤਹਾਂ ਦੇ ਵਿਚਕਾਰ ਆਪਣੇ ਕੋਲੇ ਕਿਹੜਾ ਕੋਣ ਬਣਦਾ ਹੈ? ਪ੍ਰਿਜ਼ਮ ਕੋਣ ਬਣਦਾ ਹੈ। ਇਸ ਨੂੰ ਪ੍ਰਿਜ਼ਮ ਕੋਣ ਕਿਹਾ ਜਾਂਦਾ ਹੈ। ਆਓ ਇਸ ਕੰਚ ਦੀ ਪ੍ਰਿਜ਼ਮ ਦੇ ਵਿੱਚੋਂ ਆਪਾਂ ਪ੍ਰਕਾਸ਼ ਦੇ ਅਪਵਰਤਨ ਨੂੰ ਕਰੀਏ। ਜਿਵੇਂ ਕਿ ਪਿਛਲੇ ਐਕਸਪੈਰੀਮੈਂਟ ਦੇ ਵਿੱਚ ਵੀ ਆਪਾਂ ਦੇਖਿਆ ਸੀ, ਕਿਰਿਆ ਦੇ ਵਿੱਚ ਦੇਖਿਆ ਸੀ, ਜਦੋਂ ਪ੍ਰਕਾਸ਼ ਨੂੰ ਕਿਸੇ ਅਭਿਲੰਬ ਤੇ ਨੱਬੇ ਕੋਣ ਤੇ ਪਾਸ ਕੀਤੀ ਜਾਂਦੀ ਹੈ, ਤੁਸੀਂ ਆਹ ਦੇਖ ਸਕਦੇ ਹੋ, ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਆਪਣੇ ਕੋਲੇ ਲੇਜ਼ਰ ਦੀ ਲਾਈਟ ਹੈਗੀ ਹੈ, ਉਹ ਸਿੱਧੀ ਬਿਨਾਂ ਕਿਸੇ ਪਥ ਤੋਂ ਮੁੜੇ ਸਾਨੂੰ ਦਿਖਾਈ ਦੇ ਰਹੀ ਹੈ। ਇਹ ਨੱਬੇ ਡਿਗਰੀ ਤੇ ਹੈ। ਹੁਣ ਜੇਕਰ ਹੁਣ ਅਸੀਂ ਇਸ ਨੂੰ ਇੱਦਾਂ ਕਰਕੇ ਦੇਖੀਏ, ਹੁਣ ਤੁਸੀਂ ਧਿਆਨ ਨਾਲ ਦੇਖ ਸਕਦੇ ਹੋ ਕਿ ਤੁਸੀਂ ਜਦੋਂ ਆਪਾਂ ਇਸ ਨੂੰ ਹੋਰ ਐਂਗਲ ਤੋਂ ਲੇਜ਼ਰ ਨੂੰ ਪ੍ਰਿਜ਼ਮ ਦੇ ਵਿੱਚੋਂ ਲੰਘਾ ਰਹੇ ਹਾਂ, ਤਾਂ ਇਹ ਆਪਣੇ ਪਥ ਤੋਂ ਕਿਸ ਤਰ੍ਹਾਂ ਵਿਚਲਿਤ ਹੋ ਰਹੀ ਹੈ। ਤੁਸੀਂ ਅੰਦਰ ਇਸ ਨੂੰ ਲਾਲ ਰੰਗ ਦੇ ਰੂਪ ਦੇ ਵਿੱਚ ਦੇਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿ ਲਾਈਟ ਜਿਹੜੀ ਦੀ ਰੋਸ਼ਨੀ ਸੀ, ਉਹ ਇੱਦਾਂ ਜਾਣੀ ਚਾਹੀਦੀ ਸੀ, ਲੇਕਿਨ ਆਪਣੇ ਕੋਲੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਲਾਈਟ ਜਿਹੜੀ ਹੈਗੀ ਹੈ, ਆਪਣੇ ਕੋਲੇ ਆਪਣੇ ਪਥ ਤੋਂ ਵਿਚਲਿਤ ਹੋ ਰਹੀ ਹੈ। ਇਹ ਆਪਣਾ ਮੱਧਿਅਮ ਜਿਹੜਾ ਹੈਗਾ, ਵਿਰਲਾ ਮੱਧਿਅਮ ਹੈ। ਜਿਹੜਾ ਆਪਣੇ ਕੋਲੇ ਪ੍ਰਿਜ਼ਮ ਦਾ ਮੱਧਿਅਮ ਹੈ, ਉਹ ਸੰਘਣਾ ਮੱਧਿਅਮ ਹੈ। ਜਦੋਂ ਆਪਣੇ ਕੋਲੇ ਪ੍ਰਕਾਸ਼ ਦੀ ਕਿਰਨ ਵਿਰਲੇ ਮੱਧਿਅਮ ਤੋਂ ਸੰਘਣੇ ਮੱਧਿਅਮ ਵਿੱਚ ਜਾਂਦੀ ਹੈ, ਤਾਂ ਇਹ ਅਭਿਲੰਬ ਤੋਂ ਅਭਿਲੰਬ ਵੱਲ ਮੁੜ ਜਾਂਦੀ ਹੈ, ਲੇਕਿਨ ਜਦੋਂ ਇਹ ਸੰਘਣੇ ਮੱਧਿਅਮ ਤੋਂ ਵਿਰਲੇ ਮੱਧਿਅਮ ਚੋਂ ਆਉਂਦੀ ਹੈ, ਤਾਂ ਅਭਿਲੰਬ ਤੋਂ ਪਰਾਂ ਮੁੜ ਜਾਂਦੀ ਹੈ। ਇਹ ਐਕਸਪੈਰੀਮੈਂਟ ਅਸੀਂ ਦੋ ਤਰੀਕਿਆਂ ਨਾਲ ਕਰ ਸਕਦੇ ਹਾਂ, ਜਿਵੇਂ ਕਿ ਇੱਕ ਤਰੀਕਾ ਅਸੀਂ ਉਹਨੇ ਪ੍ਰਿਜ਼ਮ ਰਾਹੀਂ ਕੀਤਾ, ਦੂਸਰਾ ਤਰੀਕਾ ਅਸੀਂ ਪੇਪਰ ਬੋਰਡ ਦੀ ਸਹਾਇਤਾ ਨਾਲ, ਪਿੰਨ ਦੀ ਸਹਾਇਤਾ ਨਾਲ ਕਰ ਸਕਦੇ ਹਾਂ। ਉਸ ਐਕਸਪੈਰੀਮੈਂਟ ਦੇ ਵਿੱਚ ਆਪਣੇ ਕੋਲ ਕੀ ਹੁੰਦਾ ਹੈ? ਅਸੀਂ ਚਾਰ ਪਿੰਸ ਲੈਂਦੇ ਨੇ, ਉਸ ਨੂੰ ਇੱਥੇ ਰੱਖਦੇ ਹਾਂ, ਉਸ ਨੂੰ ਇੱਥੇ ਰੱਖਦੇ ਹਾਂ, ਫਿਰ ਉਸ ਦੀ ਸਹਾਇਤਾ ਦੇ ਨਾਲ ਅਸੀਂ ਇਸ ਪਿੰਨਾਂ ਨੂੰ ਉਹਦੇ ਵਿੱਚ ਦੇਖਦੇ ਹਾਂ। ਜਦੋਂ ਅਸੀਂ ਉਸ ਨੂੰ ਇਸ ਪਿੰਨਾਂ ਦੀ ਸਹਾਇਤਾ ਨਾਲ ਦੇਖਦੇ ਹਾਂ, ਤਾਂ ਸਾਨੂੰ ਚਾਰੇ ਪਿੰਨਾਂ ਇੱਕ ਸਿੱਧੀ ਹੀ ਰੇਖਾ ਦੇ ਵਿੱਚ ਨਜ਼ਰ ਆਉਣਗੀਆਂ। ਇਸ ਐਕਸਪੈਰੀਮੈਂਟ ਨੂੰ ਅਸੀਂ ਤੁਹਾਨੂੰ ਕਰਕੇ ਦਿਖਾ ਸਕਦੇ ਹਾਂ।
ਜਿਵੇਂ ਕਿ ਬੇਟਾ, ਆਪਾਂ ਪ੍ਰਕਾਸ਼ ਦਾ ਅਪਵਰਤਨ ਹੁਣੇ ਥੋੜੀ ਦੇਰ ਪਹਿਲਾਂ ਪ੍ਰਿਜ਼ਮ ਦੀ ਸਹਾਇਤਾ ਨਾਲ, ਲੇਜ਼ਰ ਦੀ ਸਹਾਇਤਾ ਦੇ ਨਾਲ ਕਰਕੇ ਦੇਖਿਆ। ਇਹਨੂੰ ਆਪਾਂ ਦੂਸਰੇ ਪੱਖੋਂ ਵੀ ਕਰ ਸਕਦੇ ਹਾਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਤੁਹਾਡੇ ਸਾਹਮਣੇ ਪ੍ਰਕਾਸ਼ ਦਾ ਅਪਵਰਤਨ ਪ੍ਰਿਜ਼ਮ ਦੇ ਵਿੱਚੋਂ ਦਿਖਾਇਆ ਗਿਆ, ਜਿਸ ਦੇ ਵਿੱਚ ਅਸੀਂ ਕੀ ਲਿੱਤਾ ਹੋਇਆ ਹੈ? ਤੁਹਾਡੇ ਸਾਹਮਣੇ ਕੰਚ ਦੀ ਪ੍ਰਿਜ਼ਮ ਪਈ ਹੈ, ਚਾਰ ਪਿੰਸ ਪਈਆਂ ਨੇ, ਆਪਣੇ ਕੋਲ ਡਰਾਇੰਗ ਬੋਰਡ ਪਿਆ ਹੈ ਤੇ ਏ ਫੋਰ ਇੱਕ ਸ਼ੀਟ ਪਈ ਹੈ, ਜਿਹਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਅਸੀਂ ਆਲਰੇਡੀ ਇਸ ਨੂੰ ਕਰ ਚੁੱਕੇ ਹਾਂ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇਹ ਸੈਟਅਪ ਸਾਨੂੰ ਦਿਖਾਇਆ ਗਿਆ ਹੈ। ਇਸ ਦੇ ਵਿੱਚ ਅਸੀਂ ਪਹਿਲਾਂ ਕੀ ਕਰਨਾ ਹੁੰਦਾ ਹੈ? ਜਿਸ ਦੇ ਵਿੱਚ ਦੇਖਾਂਗੇ, ਅਸੀਂ ਸਭ ਤੋਂ ਪਹਿਲਾਂ ਪ੍ਰਿਜ਼ਮ ਨੂੰ ਇਸ ਤਰ੍ਹਾਂ ਸੈੱਟ ਕਰਨਾ ਹੁੰਦਾ ਹੈ, ਜਿਵੇਂ ਕਿ ਤੁਸੀਂ ਇਸ ਦੇ ਵੀਡੀਓ ਦੇ ਵਿੱਚ ਦੇਖ ਰਹੇ ਹੋ। ਉਸ ਤੋਂ ਬਾਅਦ ਅਸੀਂ ਇੱਥੇ ਇੱਕ ਪਿੰਨ ਲਗਾਇਆ, ਫਿਰ ਉਸ ਨੂੰ ਦੂਸਰੀ ਪਿੰਨ ਲਗਾਇਆ, ਦੋਨਾਂ ਨੂੰ ਇੱਕੋ ਸੀ ਦੇ ਵਿੱਚ ਲਗਾਇਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਫਿਰ ਅਸੀਂ ਇਸ ਨੂੰ ਇਸ ਪ੍ਰਿਜ਼ਮ ਦੀ ਸਹਾਇਤਾ ਦੇ ਨਾਲ ਫਿਰ ਅਸੀਂ ਇਸ ਨੂੰ ਇਸ ਪ੍ਰਿਜ਼ਮ ਦੀ ਸਹਾਇਤਾ ਨਾਲ ਦੇਖ ਕੇ ਲਗਾਇਆ। ਜਦੋਂ ਅਸੀਂ ਇਸ ਨੂੰ ਇਸ ਪ੍ਰਿਜ਼ਮ ਦੀ ਸਹਾਇਤਾ ਨਾਲ ਦੇਖ ਕੇ ਲਗਾਇਆ, ਤਾਂ ਉਹ ਚਾਰੇ ਜਿਹੜੀਆਂ ਪਿੰਨ ਸੀ, ਉਹ ਇੱਕੋ ਰੋ ਦੇ ਵਿੱਚ ਸਾਨੂੰ ਨਜ਼ਰ ਆਉਣਗੀਆਂ। ਲੇਕਿਨ ਜਦੋਂ ਤੁਸੀਂ ਪ੍ਰਿਜ਼ਮ ਨੂੰ ਹਟਾਓਗੇ ਜਾਂ ਬਾਅਦ 'ਚ ਤੁਸੀਂ ਦੇਖੋਗੇ, ਤੁਸੀਂ ਦੇਖੋਗੇ ਉਹ ਇੱਕ ਸਿੱਧੀ ਰੇਖਾ ਦੇ ਵਿੱਚ ਪ੍ਰਿਜ਼ਮ ਜਿਹੜੀਆਂ ਰੋਜ਼ ਸੀ, ਜਿਹੜੀਆਂ ਪਿੰਸ ਸੀ, ਉਹ ਇੱਦਾਂ ਨਹੀਂ ਜਾ ਰਹੀਆਂ, ਉਹ ਆਪਣੇ ਕੋਲੇ ਇੱਦਾਂ ਜਾ ਰਹੀਆਂ। ਇਹਦਾ ਮਤਲਬ ਕੀ ਹੋ ਰਿਹਾ ਹੈ ਕਿ ਆਪਣੇ ਕੋਲੇ ਪ੍ਰਕਾਸ਼ ਦਾ ਅਪਵਰਤਨ ਹੋ ਰਿਹਾ ਹੈ। ਜਦੋਂ ਪ੍ਰਕਾਸ਼ ਵਿਰਲੇ ਮੱਧਿਅਮ ਤੋਂ ਸੰਘਣੇ ਮੱਧਿਅਮ ਦੇ ਵਿੱਚ ਜਾ ਰਿਹਾ ਹੈ, ਤਾਂ ਉਦੋਂ ਕੀ ਹੋ ਰਿਹਾ? ਆਪਣੇ ਕੋਲੇ ਪ੍ਰਕਾਸ਼ ਦਾ ਅਪਵਰਤਨ ਹੋ ਰਿਹਾ ਹੈ। ਆਪਾਂ ਜੇਕਰ ਪ੍ਰਿਜ਼ਮ ਦੇ ਵਿੱਚੋਂ ਦੇਖਾਂਗੇ ਤਾਂ ਤੁਹਾਨੂੰ ਕੀ ਹੈ, ਪ੍ਰਿਜ਼ਮ ਦੇ ਵਿੱਚੋਂ ਜਿਹੜੀਆਂ ਰੇਖਾਵਾਂ ਨੇ, ਉਹ ਸਿੱਧੀਆਂ ਇੱਕ ਸੀ ਦੇ ਵਿੱਚ ਨਜ਼ਰ ਹੁੰਦੀਆਂ ਦਿਖਾਈ ਦੇਣਗੀਆਂ। ਬੇਟਾ, ਦਿਖਾਣਾ ਨੀਚੋਂ। ਬੇਟਾ, ਜ਼ੂਮ ਕਰ ਲਓ ਤਾਂ ਕਿ ਥੋੜਾ ਬੇਟਾ ਹੋਰ ਪਤਾ ਲੱਗ ਸਕੇ। ਤੁਸੀਂ ਦੇਖ ਸਕਦੇ ਹੋ ਕਿ ਇਸ ਦੇ ਵਿੱਚ ਤੁਹਾਨੂੰ ਆਹ ਜਿਹੜੀਆਂ ਚਾਰ ਪਿੰਸ ਹੈ, ਇੱਕ ਸਿੱਧੀ ਰੇਖਾ ਦੇ ਵਿੱਚ ਦਿਖਾਈ ਦੇ ਰਹੀਆਂ ਹੋਣਗੀਆਂ। ਦਿਖਾਈ ਦੇ ਰਹੀ ਹੈ ਬੇਟਾ?
ਹਾਂਜੀ ਹਾਂਜੀ।
ਹੂੰ ਤਾਂ ਤੁਸੀਂ ਹੁਣ ਬੇਟਾ ਉੱਪਰ ਆਓ। ਤੁਸੀਂ ਇਸ ਨੂੰ ਜਦੋਂ ਹੁਣ ਉੱਪਰ ਇਦਾਂ ਦੇਖੋਗੇ ਤਾਂ ਤੁਸੀਂ ਦੇਖੋਗੇ ਕਿ ਇਹ ਜਿਹੜੀਆਂ ਆਪਣੇ ਕੋਲੇ ਕਿਰਨਾਂ ਸੀ, ਪ੍ਰਕਾਸ਼ ਦੀ ਕਿਰਨ ਹੈ, ਉਹ ਆਪਣੇ ਕੋਲੇ ਕਿੱਦਾਂ ਦਿਖਾਈ ਦੇ ਰਹੀ ਹੈ। ਇਹ ਆਪਣੇ ਕੋਲੇ ਦੂਸਰਾ ਤਰੀਕਾ ਹੈਗਾ ਜਿਸ ਦੇ ਵਿੱਚ ਅਸੀਂ ਪ੍ਰਕਾਸ਼ ਦਾ ਅਪਵਰਤਨ ਪ੍ਰਿਜ਼ਮ ਰਾਹੀਂ ਸਮਝ ਸਕਦੇ ਹਾਂ।